DainikSavera ਤੋਂ ਤੁਹਾਡੇ ਨਾਲ ਮਹਿਮੂਦ। ਅੱਜ ਅਸੀਂ ਖੜੇ ਹਾਂ ਬ- ਬਰਨਾਲੇ ਦੇ ਪਿੰਡ ਰੂੜੇਕੀ, ਜਿੱਥੇ ਜ਼ਿਲ੍ਹਾ ਪ੍ਰਧਾਨ ਚ ਯਾਦਵਿੰਦਰ ਸ਼ੰਟੀ ਪੁਲਿਸ ਕੰਨਿਓ ਗ੍ਰਿਫਤਾਰ ਗਿਆ। ਗੱਲ ਕਰਾਂਗੇ ਕੀ ਪੂਰਾ ਮਾਜਰਾ ਤੇ ਕੀ ਪੂਰੀ ਗੱਲਬਾਤ ਹੈ। ਸਰ, dainiksavera ਤੁਹਾਡਾ ਸਵਾਗਤ ਹੈ ਸਰ।
ਗੁਰਦਰਸ਼ਨ ਬਰਾੜ ਜੀ, ਪਹਿਲਾਂ ਤੁਹਾਡਾ ਧੰਨਵਾਦ ਜੀ। ਅਨਸਾਰੀ ਸਾਹਿਬ, ਜਿਹੜੇ ਤੁਸੀਂ ਸਾਡੀ ਆਵਾਜ਼ ਨੂੰ ਉੱਪਰ ਤੱਕ ਪਹੁੰਚਾਉਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਜਿਹੜੇ ਅੱਜ ਇਹ ਗ੍ਰਿਫਤਾਰ ਕੀਤੇ ਗਏ ਨੇ ਲੀਡਰ ਆਪਣੇ ਬੀਜੇਪੀ ਲੀਡਰ, ਇਹ ਕੀ ਕਾਰਨ ਆ ਤੇ ਕੀ ਮਾਜਰਾ ਪੂਰਾ ਸਰ?
ਅਨਸਾਰੀ ਸਾਹਿਬ, ਭਾਰਤ ਸਰਕਾਰ ਦੀਆਂ ਜਿਹੜੀਆਂ ਲੋਕ ਭਲਾਈ ਦੀਆਂ ਸਕੀਮਾਂ ਨੇ, ਉਹਨਾਂ ਨੂੰ ਪੰਜਾਬ ਸਰਕਾਰ ਨੇ ਲਾਗੂ ਨਹੀਂ ਕੀਤਾ, ਤਾਂ ਕੇਂਦਰ ਸਰਕਾਰ ਨੇ ਆਪਦੀਆਂ ਟੀਮਾਂ ਬਣਾ ਕੇ ਬੀਜੇਪੀ ਦੇ ਵਰਕਰਾਂ ਦੀਆਂ, ਅਹੁਦੇਦਾਰਾਂ ਦੀਆਂ ਡਿਊਟੀਆਂ ਲਾ ਕੇ ਹਰ ਹਲਕੇ ਦੇ ਵਿੱਚ ਪਿੰਡ ਦਰ ਪਿੰਡ ਦੇ ਵਿੱਚ ਕੈਂਪ ਲਾਏ ਨੇਗੇ। ਤਾਂ ਉਸ ਦੇ ਤਹਿਤ ਕੱਲ ਵੀ ਸਾਡੇ ਜਿਹੜੇ ਸੀਗੇ ਕੈਂਪਾਂ ਨੂੰ ਪੰਜਾਬ ਦੇ ਵਿੱਚ ਟੋਟਲ ਹੀ ਬੰਦ ਕਰਵਾਇਆ ਗਿਆ। ਉਹਦੇ ਵਿੱਚ ਸਾਡੀ ਜਿਹੜੀ ਆਪਣੀ ਹਾਈ ਕਮਾਂਡ ਸੀਗੀ ਪੰਜਾਬ ਦੀ, ਉਹ ਗਵਰਨਰ ਸਾਹਿਬ ਨੂੰ ਵੀ ਮਿਲੀ ਤੇ ਉਹਨਾਂ ਨੇ ਕਿਹਾ ਵੀ ਚਲੋ ਕੱਲ ਤੋਂ ਤੁਸੀਂ ਫਿਰ ਸਟਾਰਟ ਕਰ ਦਿਓ। ਜਦੋਂ ਅੱਜ ਸਾਡਾ ਤਲਵੰਡੀ ਭਾਈ ਵਿੱਚ, ਤਲਵੰਡੀ ਪਿੰਡ ਦੇ ਵਿੱਚ ਕੈਂਪ ਲੱਗਿਆ, ਤਾਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ, ਜਨਰਲ ਸੈਕਟਰੀ ਤੇ ਹੋਰ ਜਿਹੜੇ ਸਾਡੇ ਜ਼ਿਲ੍ਹੇ ਦੇ ਆਗੂ ਸੀਗੇ, ਉਸ ਕੈਂਪ ਦੇ ਵਿੱਚ ਮੌਜੂਦ ਸੀਗੇ। ਤਾਂ ਪੰਜਾਬ ਪੁਲਿਸ ਨੇ ਧੱਕੇਸ਼ਾਹੀ ਦੇ ਨਾਲ ਉਸ ਕੈਂਪ ਨੂੰ ਬੰਦ ਕਰਵਾ ਕੇ ਵੀ ਅਸੀਂ ਇਹ ਸਕੀਮਾਂ ਤੁਹਾਡੀਆਂ ਸਰਕਾਰ ਦੇ ਕਹਿਣ ਤੇ, ਪੰਜਾਬ ਸਰਕਾਰ ਦੇ ਕਹਿਣ ਤੇ ਪੁਲਿਸ ਨੇ ਸਾਡੇ ਜਿਹੜੇ ਕੈਂਪ ਨੇਗੇ, ਲੋਕ ਭਲਾਈ ਦੇ ਕੈਂਪਾਂ ਦੀਆਂ ਸਕੀਮਾਂ ਨੂੰ ਬੰਦ ਕਰਵਾਇਆ। ਉਹ ਧਰਮਸ਼ਾਲਾ ਦੇ ਵਿੱਚ ਜਿੱਥੇ ਕੈਂਪ ਲੱਗਾ ਹੋਇਆ ਸੀਗਾ, ਉੱਥੋਂ ਜਿਹੜੇ ਉੱਥੋਂ ਦੀ ਪਬਲਿਕ ਸੀਗੀ, ਉਹਨਾਂ ਨੂੰ ਵੀ ਧੱਕੇ ਨਾਲ ਬਾਹਰ ਕੱਢ ਕੇ ਜਿੰਦਾ ਲਾਇਆ ਗਿਆ। ਤਾਂ ਜਿਹੜੇ ਉੱਥੋਂ ਦੇ ਲੋਕ ਲੋਕ ਸੀਗੇ ਮੌਜੂਦਾ ਪਿੰਡ ਦੇ, ਉਹ ਕਹਿੰਦੇ ਭਾਈ ਸਾਡੇ ਘਰਾਂ 'ਚ ਆ ਕੇ ਬਣਾ ਜਾਓ। ਜਦੋਂ ਘਰੇ ਜਾਣ ਲੱਗੇ ਤਾਂ ਸਾਡੇ ਜ਼ਿਲ੍ਹਾ ਪ੍ਰਧਾਨ ਯਾਦਵਿੰਦਰ ਸ਼ੰਟੀ ਜੀ, ਗੁਰਸ਼ਰਨ ਠੀਕਰੀਵਾਲਾ ਜੀ ਤੇ ਬਲਵਿੰਦਰ ਹੈਪੀ ਜੀ, ਇਹਨਾਂ ਨੂੰ ਗ੍ਰਿਫਤਾਰ ਕਰਕੇ ਤਪੇ ਲਿਆਂਦਾ। ਤਪੇ ਤੋਂ ਲਿਆ ਕੇ ਫਿਰ ਇੱਥੇ ਰੂੜੇਕੇ ਥਾਣੇ ਦੇ ਵਿੱਚ ਲਿਆਏ। ਮੈਂ ਅਨਸਾਰੀ ਸਾਹਿਬ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ, ਇੱਕ ਪਾਸੇ ਤਾਂ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਦੇ ਆਪ ਕੈਂਪ ਲਾ ਰਹੀ ਆ, ਜਦ ਕਿ ਸੋਨੂੰ ਅਸਲੀਅਤ ਦਾ ਪਤਾ ਹਰ ਰੋਜ਼ ਕਿੰਨੇ ਜਾਣੇ ਨਸ਼ਿਆਂ ਦੇ ਓਵਰਡੋਜ਼ ਦੇ ਨਾਲ ਮਰ ਰਹੇ ਨੇ ਤੇ ਇਹ ਝੂਠਾ ਪ੍ਰਚਾਰ ਕਰ ਰਹੇ ਨੇ। ਇੱਕ ਪਾਸੇ ਕੇਂਦਰ ਦੀ, ਭਾਰਤ ਦੀ ਕੇਂਦਰ ਸਰਕਾਰ ਜੋ ਆਪਣੀਆਂ ਭਲਾਈ ਸਕੀਮਾਂ ਨੂੰ ਘਰ ਘਰ ਪਹੁੰਚਾਉਣ ਦੇ ਲਈ ਕੈਂਪ ਲਾ ਰਹੀ ਆ, ਤਾਂ ਉਹਦੇ ਬਾਬਤ ਜਿਹੜੇ ਸਾਡੇ ਬੀਜੇਪੀ ਦੇ ਵਰਕਰ ਨੇ, ਉਹਨਾਂ ਨੂੰ ਫੜ ਕੇ ਇਹ ਥਾਣਿਆਂ ਦੇ ਵਿੱਚ ਡੱਕਿਆ ਜਾ ਰਿਹਾ। ਇਹਦਾ ਮਤਲਬ ਵੀ ਅਸੀਂ ਭਲਾਈ ਦੇ ਕੰਮ ਛੱਡ ਕੇ ਜਿਹੜੇ ਦੇਸ਼ ਵਿਰੋਧੀ ਕੰਮ ਨੇ ਉਹ ਕਰਨ ਲੱਗ ਜਾਈਏ। ਇਹ ਸਰਕਾਰ ਤਾਂ ਸਾਨੂੰ ਪੁੱਠੇ ਰਾਹਾਂ ਦੇ ਵਿੱਚ ਪਾਉਣਾ ਚਾਹੁੰਦੀ ਹੈ ਜੀ।
ਬਰਾੜ ਸਾਹਿਬ, ਅੱਜ ਇਹ ਜਿਹੜਾ ਸੰਘਰਸ਼ ਆ ਪੂਰੇ ਪੰਜਾਬ 'ਚ ਕਿ ਬਰਨਾਲੇ 'ਚ ਲਈ?
ਨਹੀਂ, ਇਹ ਪੂਰੇ ਪੰਜਾਬ ਦੇ ਵਿੱਚ ਹੀ ਚੱਲ ਰਿਹਾ। ਸਾਡੇ ਜਲੰਧਰ ਤੋਂ ਵੀ ਕੇਡੀ ਭੰਡਾਰੀ ਜੀ, ਸੁਸ਼ੀਲ ਰਿੰਕੂ ਜੀ, ਸਾਡੇ ਬਠਿੰਡਾ ਦਿਹਾਤੀ ਦੇ ਪ੍ਰਧਾਨ ਮਲੂਕਾ ਸਾਹਿਬ, ਉਹਨਾਂ ਨੂੰ ਵੀ ਫੜਿਆ ਗਿਆ। ਹੋਰ ਵੀ ਵੱਖ-ਵੱਖ ਥਾਵਾਂ ਤੇ ਕਈ ਜਗ੍ਹਾ ਦੇ ਉੱਪਰ ਜਿਹੜੇ ਸਾਡੇ ਬੀਜੇਪੀ ਦੇ ਵਰਕਰ ਤੇ ਅਹੁਦੇਦਾਰ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਦੇ ਸਬੰਧ ਦੇ ਵਿੱਚ ਅੱਜ ਵੀ ਹੁਣ ਸਾਡੇ ਜਿਹੜੇ ਸੀਨੀਅਰ ਲੀਡਰਸ਼ਿਪ ਆ, ਉਹ ਗਵਰਨਰ ਸਾਹਿਬ ਨੂੰ ਮਿਲ ਕੇ ਆਈ ਹੈ।
ਅੱਗੇ ਪਾਰਟੀ ਕੰਨਿਓ ਕੀ ਆਗਾਜ਼ ਹੋਊਗਾ ਜੇ ਨਹੀਂ ਸੁਣਵਾਈ ਹੁੰਦੀ?
ਜੇ ਨਹੀਂ ਸੁਣਵਾਈ ਹੁੰਦੀ ਤਾਂ ਜੀ ਪਾਰਟੀ ਹਾਈ ਕਮਾਂਡ ਦੇ ਹੁਕਮਾਂ ਦੇ ਮੁਤਾਬਕ ਇਸ ਧਰਨੇ ਨੂੰ ਵੱਡੇ ਪੱਧਰ ਤੇ ਲੈ ਕੇ ਜਾਣ ਲਈ, ਸੜਕਾਂ ਰੋਕਣ ਲਈ, ਗ੍ਰਿਫਤਾਰੀਆਂ ਦੇਣ ਲਈ ਜੋ ਵੀ ਅੰਦੋਲਨ ਹੋਊਗਾ, ਸਾਡੀ ਪਾਰਟੀ ਹਾਈ ਕਮਾਂਡ ਹੁਕਮ ਕਰੂਗੀ, ਅਸੀਂ ਉਹੀ ਕਰਾਂਗੇ ਜੀ।
ਧੰਨਵਾਦ ਜੀ।
ਤੇ ਗੱਲ ਕਰਾਂਗੇ ਦੂਸਰੇ ਨਾਲ। ਕੀ ਨਾਮ ਹੈ ਸਰ?
ਕੁਲਦੀਪ ਮਿੱਤਲ ਜੀ, ਮੈਂ ਜ਼ਿਲ੍ਹਾ ਵਾਈਸ ਪ੍ਰਧਾਨ ਬੀਜੇਪੀ।
ਅੱਛਾ ਜੀ।
ਮੈਂ ਧੰਨਵਾਦ ਕਰਦਾ ਪਹਿਲਾਂ ਤਾਂ dainiksavera ਔਰ ਡਾਕਟਰ ਅੰਸਾਰੀ ਜੀ ਦਾ, ਜਿਹੜੇ ਸਾਡੀ ਆਵਾਜ਼ ਨੂੰ ਲੋਕਾਂ ਤੱਕ, ਹਾਈ ਕਮਾਂਡ ਤੱਕ ਜਾਂ ਪ੍ਰਸ਼ਾਸਨ ਤੱਕ ਪਹੁੰਚਾਉਣ ਲਈ ਆਏ ਆ।
ਸਰ, ਜਿਹੜਾ ਅੱਜ ਇਹ ਰੂੜੇਕੀ ਧਰਨਾ ਲੱਗਿਆ ਬੀਜੇਪੀ ਕੰਨੀਓ, ਕੀ ਇਹ ਮਾਜਰਾ ਪੂਰਾ?
ਇਹ ਸਰ ਜਿਹੜੀ ਪੰਜਾਬ ਸਰਕਾਰ ਹੈ, ਸਹੂਲਤਾਂ ਦੇਣ ਦੇ ਵਿੱਚ ਨਾਕਾਮ ਰਹੀ ਹੈ। ਸੈਂਟਰ ਸਰਕਾਰ ਨੇ ਪਹਿਲਾਂ ਵੀ ਬਹੁਤ ਸਾਰੇ ਮੁਆਵਜ਼ੇ ਫੰਡ ਭੇਜੇ ਜਿਹੜੇ ਵਾਪਸ ਗਏ ਆ। ਇਹਨਾਂ ਦੀ ਨਲਾਇਕੀ ਕਰਕੇ ਇਹ ਲੋਕਾਂ ਨੂੰ ਸਹੂਲਤਾਂ ਦੇਣ ਦੇ ਵਿੱਚ ਨਾਕਾਮਯਾਬ ਰਹੇ ਆ। ਤਾਂ ਪਾਰਟੀ ਵੱਲੋਂ ਹੁਕਮ ਹੋਇਆ, ਵੱਖ-ਵੱਖ ਪਿੰਡਾਂ ਦੇ ਵਿੱਚ ਕੈਂਪ ਲੱਗ ਰਹੇ ਸੀਗੇ। ਉਹਦੇ ਵਿੱਚ ਚਾਹੇ ਕੱਚੇ ਮਕਾਨਾਂ ਵਾਲੇ ਆ, ਡਰਾਈਵਿੰਗ ਲਾਇਸੈਂਸ ਹੈ, ਚਾਹੇ ਆਯੁਸ਼ਮਾਨ ਕਾਰਡ ਹੈ, ਉਹ ਸਾਰੇ ਬਣਾਏ ਜਾ ਰਹੇ ਸੀਗੇ। ਲੋਕਾਂ ਦੇ ਘਰ ਤੱਕ ਪਹੁੰਚ ਕੇ ਸਹੂਲਤ ਦਿੱਤੀ ਜਾ ਰਹੀ ਸੀ। ਪਰ ਪੰਜਾਬ ਸਰਕਾਰ ਤੋਂ ਬਰਦਾਸ਼ਤ ਨਹੀਂ ਹੋਇਆ ਵੀ ਇਹ ਗਰੀਬਾਂ ਦੇ ਵਿੱਚ ਕਿਉਂ ਜਾ ਰਹੇ ਆ, ਦਲਿਤਾਂ ਦੇ ਵਿੱਚ ਕਿਉਂ ਜਾ ਰਹੇ ਆ।
ਕੁਲਦੀਪ ਜੀ, ਜਿਹੜੇ ਅੱਜ ਅਰੈਸਟ ਹੋਏ ਨੇ, ਇਹਨਾਂ ਦਾ ਕੀ ਕੀ ਨਾਮ ਹੈ ਤੇ ਕੀ ਕੀ ਅਹੁਦੇ ਨੇ ਜੀ ਉਹਨਾਂ ਦੇ?
ਸਾਡੇ ਜ਼ਿਲ੍ਹਾ ਪ੍ਰਧਾਨ ਯਾਦਵਿੰਦਰ ਸ਼ੰਟੀ ਜੀ, ਗੁਰਸ਼ਰਨ ਸਿੰਘ ਜੀ ਜਿਹੜੇ ਜਨਰਲ ਸੈਕਟਰੀ ਨੇ, ਹੈਪੀ ਜੀ ਦਲਿਤ ਮੋਰਚਾ ਦੇ ਸਾਡੇ ਆਗੂ ਨੇਗੇ। ਤੇ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਵੱਖ-ਵੱਖ ਥਾਣਿਆਂ ਦੇ ਵਿੱਚ ਘੁਮਾਇਆ ਗਿਆ। ਕਹਿੰਦੇ ਵੀ ਉੱਥੇ ਆ, ਕਦੇ ਕਹਿੰਦੇ ਸੀ ਉੱਥੇ ਆ, ਪਰ ਅਸੀਂ ਪਿੱਛਾ ਕਰਦੇ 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 ਸਾਰੇ ਪਾਰਟੀ ਦੇ ਵਰਕਰ ਰੂੜੇਕੇ ਸਾਨੂੰ ਪਤਾ ਲੱਗਿਆ ਵੀ ਇੱਥੇ ਨੇ ਸਾਰੇ। ਅਸੀਂ ਇੱਥੇ ਇਕੱਠੇ ਹੋਏ ਆ ਤੇ ਸਾਰੇ ਅਸੀਂ ਪੰਜਾਬ ਸਰਕਾਰ ਤੋਂ ਲਾਹਨਤ ਵੀ ਪਾਉਂਦੇ ਆ ਤੇ ਮੰਗ ਵੀ ਕਰਦੇ ਆ ਵੀ ਸਾਡੇ ਜਿਹੜੇ ਆਗੂ ਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ, ਨਹੀਂ ਅਸੀਂ ਹਰ ਤਰ੍ਹਾਂ ਦਾ ਪ੍ਰੋਟੈਸਟ ਕਰਨ ਨੂੰ ਤਿਆਰ ਆ, ਚਾਹੇ ਧਰਨੇ ਦੇਣੇ ਪੈਣ, ਚਾਹੇ ਸਾਨੂੰ ਗ੍ਰਿਫਤਾਰੀਆਂ ਦੇਣੀਆਂ ਪੈਣ।
ਧੰਨਵਾਦ। ਇਹ ਸੀ ਆਪਣੇ ਬੀਜੇਪੀ ਨੇਤਾ ਜੋ ਉਹਨਾਂ ਨੇ ਪੂਰੀ ਜਾਣਕਾਰੀ ਦੀ ਕੀ ਪੂਰਾ ਮਾਜਰਾ। ਮੈਂ dainiksavera ਤੁਹਾਡੇ ਨਾਲ ਮਹਿਮੂਦ ਬਰਨਾਲਾ। dainiksavera ਤੋਂ ਤੁਹਾਡੇ ਨਾਲ ਮਹਿਮੂਦ। ਅੱਜ ਅਸੀਂ ਖੜੇ ਹਾਂ ਬ- ਬਰਨਾਲੇ ਦੇ ਪਿੰਡ ਰੂੜੇਕੀ, ਜਿੱਥੇ ਜ਼ਿਲ੍ਹਾ ਪ੍ਰਧਾਨ ਚ ਯਾਦਵਿੰਦਰ ਸੈਂਟੀ ਪੁਲਿਸ ਕੰਨੀਓ ਗ੍ਰਿਫਤਾਰ ਗਿਆ। ਗੱਲ ਕਰਾਂਗੇ ਕੀ ਪੂਰਾ ਮਾਜਰਾ ਤੇ ਕੀ ਪੂਰੀ ਗੱਲਬਾਤ ਹੈ। ਸਰ, dainiksavera ਤੁਹਾਡਾ ਸਵਾਗਤ ਹੈ ਸਰ।
ਗੁਰਦਰਸ਼ਨ ਬਰਾੜ ਜੀ, ਪਹਿਲਾਂ ਤੁਹਾਡਾ ਧੰਨਵਾਦ ਜੀ। ਅੰਸਾਰੀ ਸਾਹਿਬ, ਜਿਹੜੇ ਤੁਸੀਂ ਸਾਡੀ ਆਵਾਜ਼ ਨੂੰ ਉੱਪਰ ਤੱਕ ਪਹੁੰਚਾਉਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਜਿਹੜੇ ਅੱਜ ਇਹ ਗ੍ਰਿਫਤਾਰ ਕੀਤੇ ਗਏ ਨੇ ਲੀਡਰ ਆਪਣੇ ਬੀਜੇਪੀ ਲੀਡਰ, ਇਹ ਕੀ ਕਾਰਨ ਆ ਤੇ ਕੀ ਮਾਜਰਾ ਪੂਰਾ ਸਰ?
ਅੰਸਾਰੀ ਸਾਹਿਬ, ਭਾਰਤ ਸਰਕਾਰ ਦੀਆਂ ਜਿਹੜੀਆਂ ਲੋਕ ਭਲਾਈ ਦੀਆਂ ਸਕੀਮਾਂ ਨੇ, ਉਹਨਾਂ ਨੂੰ ਪੰਜਾਬ ਸਰਕਾਰ ਨੇ ਲਾਗੂ ਨਹੀਂ ਕੀਤਾ, ਤਾਂ ਕੇਂਦਰ ਸਰਕਾਰ ਨੇ ਆਪਦੀਆਂ ਟੀਮਾਂ ਬਣਾ ਕੇ ਬੀਜੇਪੀ ਦੇ ਵਰਕਰਾਂ ਦੀਆਂ, ਅਹੁਦੇਦਾਰਾਂ ਦੀਆਂ ਡਿਊਟੀਆਂ ਲਾ ਕੇ ਹਰ ਹਲਕੇ ਦੇ ਵਿੱਚ ਪਿੰਡ ਦਰ ਪਿੰਡ ਦੇ ਵਿੱਚ ਕੈਂਪ ਲਾਏ ਨੇਗੇ। ਤਾਂ ਉਸ ਦੇ ਤਹਿਤ ਕੱਲ ਵੀ ਸਾਡੇ ਜਿਹੜੇ ਸੀਗੇ ਕੈਂਪਾਂ ਨੂੰ ਪੰਜਾਬ ਦੇ ਵਿੱਚ ਟੋਟਲ ਹੀ ਬੰਦ ਕਰਵਾਇਆ ਗਿਆ। ਉਹਦੇ ਵਿੱਚ ਸਾਡੀ ਜਿਹੜੀ ਆਪਣੀ ਹਾਈ ਕਮਾਂਡ ਸੀਗੀ ਪੰਜਾਬ ਦੀ, ਉਹ ਗਵਰਨਰ ਸਾਹਿਬ ਨੂੰ ਵੀ ਮਿਲੀ ਤੇ ਉਹਨਾਂ ਨੇ ਕਿਹਾ ਵੀ ਚਲੋ ਕੱਲ ਤੋਂ ਤੁਸੀਂ ਫਿਰ ਸਟਾਰਟ ਕਰ ਦਿਓ। ਜਦੋਂ ਅੱਜ ਸਾਡਾ ਤਲਵੰਡੀ ਭਾਈ ਵਿੱਚ, ਤਲਵੰਡੀ ਪਿੰਡ ਦੇ ਵਿੱਚ ਕੈਂਪ ਲੱਗਿਆ, ਤਾਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ, ਜਨਰਲ ਸੈਕਟਰੀ ਤੇ ਹੋਰ ਜਿਹੜੇ ਸਾਡੇ ਜ਼ਿਲ੍ਹੇ ਦੇ ਆਗੂ ਸੀਗੇ, ਉਸ ਕੈਂਪ ਦੇ ਵਿੱਚ ਮੌਜੂਦ ਸੀਗੇ। ਤਾਂ ਪੰਜਾਬ ਪੁਲਿਸ ਨੇ ਧੱਕੇਸ਼ਾਹੀ ਦੇ ਨਾਲ ਉਸ ਕੈਂਪ ਨੂੰ ਬੰਦ ਕਰਵਾ ਕੇ ਵੀ ਅਸੀਂ ਇਹ ਸਕੀਮਾਂ ਤੁਹਾਡੀਆਂ ਸਰਕਾਰ ਦੇ ਕਹਿਣ ਤੇ, ਪੰਜਾਬ ਸਰਕਾਰ ਦੇ ਕਹਿਣ ਤੇ ਪੁਲਿਸ ਨੇ ਸਾਡੇ ਜਿਹੜੇ ਕੈਂਪ ਨੇਗੇ, ਲੋਕ ਭਲਾਈ ਦੇ ਕੈਂਪਾਂ ਦੀਆਂ ਸਕੀਮਾਂ ਨੂੰ ਬੰਦ ਕਰਵਾਇਆ। ਉਹ ਧਰਮਸ਼ਾਲਾ ਦੇ ਵਿੱਚ ਜਿੱਥੇ ਕੈਂਪ ਲੱਗਾ ਹੋਇਆ ਸੀਗਾ, ਉੱਥੋਂ ਜਿਹੜੇ ਉੱਥੋਂ ਦੀ ਪਬਲਿਕ ਸੀਗੀ ਉਹਨਾਂ ਨੂੰ ਵੀ ਧੱਕੇ ਨਾਲ ਬਾਹਰ ਕੱਢ ਕੇ ਜਿੰਦਾ ਲਾਇਆ ਗਿਆ। ਤਾਂ ਜਿਹੜੇ ਉੱਥੋਂ ਦੇ ਲੋਕ ਲੋਕ ਸੀਗੇ ਮੌਜੂਦਾ ਪਿੰਡ ਦੇ, ਉਹ ਕਹਿੰਦੇ ਭਾਈ ਸਾਡੇ ਘਰਾਂ 'ਚ ਆ ਕੇ ਬਣਾ ਜੋ। ਜਦੋਂ ਘਰੇ ਜਾਣ ਲੱਗੇ ਤਾਂ ਸਾਡੇ ਜ਼ਿਲ੍ਹਾ ਪ੍ਰਧਾਨ ਯਾਦਵਿੰਦਰ ਸ਼ੰਟੀ ਜੀ, ਗੁਰਸ਼ਰਨ ਠੀਕਰੀਵਾਲਾ ਜੀ ਤੇ ਬਲਵਿੰਦਰ ਹੈਪੀ ਜੀ, ਇਹਨਾਂ ਨੂੰ ਗ੍ਰਿਫਤਾਰ ਕਰਕੇ ਤਪੇ ਲਿਆਂਦਾ। ਤਪੇ ਤੋਂ ਲਿਆ ਕੇ ਫਿਰ ਇੱਥੇ ਰੂੜੇਕੇ ਥਾਣੇ ਦੇ ਵਿੱਚ ਲਿਆਏ। ਮੈਂ ਅੰਸਾਰੀ ਸਾਹਿਬ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ, ਇੱਕ ਪਾਸੇ ਤਾਂ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਦੇ ਆਪ ਕੈਂਪ ਲਾ ਰਹੀ ਆ, ਜਦ ਕਿ ਸੋਨੂੰ ਅਸਲੀਅਤ ਦਾ ਪਤਾ ਹਰ ਰੋਜ਼ ਕਿੰਨੇ ਜਾਣੇ ਨਸ਼ਿਆਂ ਦੇ ਓਵਰਡੋਜ਼ ਦੇ ਨਾਲ ਮਰ ਰਹੇ ਨੇ ਤੇ ਇਹ ਝੂਠਾ ਪ੍ਰਚਾਰ ਕਰ ਰਹੇ ਨੇ। ਇੱਕ ਪਾਸੇ ਕੇਂਦਰ ਦੀ, ਭਾਰਤ ਦੀ ਕੇਂਦਰ ਸਰਕਾਰ ਜੋ ਆਪਣੀਆਂ ਭਲਾਈ ਸਕੀਮਾਂ ਨੂੰ ਘਰ ਘਰ ਪਹੁੰਚਾਉਣ ਦੇ ਲਈ ਕੈਂਪ ਲਾ ਰਹੀ ਆ, ਤਾਂ ਉਹਦੇ ਬਾਬਤ ਜਿਹੜੇ ਸਾਡੇ ਬੀਜੇਪੀ ਦੇ ਵਰਕਰ ਨੇ ਉਹਨਾਂ ਨੂੰ ਫੜ ਕੇ ਇਹ ਥਾਣਿਆਂ ਦੇ ਵਿੱਚ ਡੱਕਿਆ ਜਾ ਰਿਹਾ। ਇਹਦਾ ਮਤਲਬ ਵੀ ਅਸੀਂ ਭਲਾਈ ਦੇ ਕੰਮ ਛੱਡ ਕੇ ਜਿਹੜੇ ਦੇਸ਼ ਵਿਰੋਧੀ ਕੰਮ ਨੇ ਉਹ ਕਰਨ ਲੱਗ ਜਾਈਏ। ਇਹ ਸਰਕਾਰ ਤਾਂ ਸਾਨੂੰ ਪੁੱਠੇ ਰਾਹਾਂ ਦੇ ਵਿੱਚ ਪਾਉਣਾ ਚਾਹੁੰਦੀ ਹੈ ਜੀ।
ਬਰਾੜ ਸਾਹਿਬ, ਅੱਜ ਇਹ ਜਿਹੜਾ ਸੰਘਰਸ਼ ਆ ਪੂਰੇ ਪੰਜਾਬ 'ਚ ਕਿ ਬਰਨਾਲੇ 'ਚ ਲਈ?
ਨਹੀਂ, ਇਹ ਪੂਰੇ ਪੰਜਾਬ ਦੇ ਵਿੱਚ ਹੀ ਚੱਲ ਰਿਹਾ। ਸਾਡੇ ਜਲੰਧਰ ਤੋਂ ਵੀ ਕੇਡੀ ਭੰਡਾਰੀ ਜੀ, ਸੁਸ਼ੀਲ ਰਿੰਕੂ ਜੀ, ਸਾਡੇ ਬਠਿੰਡਾ ਦਿਹਾਤੀ ਦੇ ਪ੍ਰਧਾਨ ਮਲੂਕਾ ਸਾਹਿਬ, ਉਹਨਾਂ ਨੂੰ ਵੀ ਫੜਿਆ ਗਿਆ। ਹੋਰ ਵੀ ਵੱਖ-ਵੱਖ ਥਾਵਾਂ ਤੇ ਕਈ ਜਗ੍ਹਾ ਦੇ ਉੱਪਰ ਜਿਹੜੇ ਸਾਡੇ ਬੀਜੇਪੀ ਦੇ ਵਰਕਰ ਤੇ ਅਹੁਦੇਦਾਰ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਦੇ ਸਬੰਧ ਦੇ ਵਿੱਚ ਅੱਜ ਵੀ ਹੁਣ ਸਾਡੇ ਜਿਹੜੇ ਸੀਨੀਅਰ ਲੀਡਰਸ਼ਿਪ ਆ ਉਹ ਗਵਰਨਰ ਸਾਹਿਬ ਨੂੰ ਮਿਲ ਕੇ ਆਈ ਹੈ।
ਅੱਗੇ ਪਾਰਟੀ ਕੰਨੀਓਂ ਕੀ ਆਗਾਜ਼ ਹੋਊਗਾ ਜੇ ਨਹੀਂ ਸੁਣਵਾਈ ਹੁੰਦੀ?
ਜੇ ਨਹੀਂ ਸੁਣਵਾਈ ਹੁੰਦੀ ਤਾਂ ਜੀ ਪਾਰਟੀ ਹਾਈ ਕਮਾਂਡ ਦੇ ਹੁਕਮਾਂ ਦੇ ਮੁਤਾਬਕ ਇਸ ਧਰਨੇ ਨੂੰ ਵੱਡੇ ਪੱਧਰ ਤੇ ਲੈ ਕੇ ਜਾਣ ਲਈ, ਸੜਕਾਂ ਰੋਕਣ ਲਈ, ਗ੍ਰਿਫਤਾਰੀਆਂ ਦੇਣ ਲਈ ਜੋ ਵੀ ਅੰਦੋਲਨ ਹੋਊਗਾ ਸਾਡੀ ਪਾਰਟੀ ਹਾਈ ਕਮਾਂਡ ਹੁਕਮ ਕਰੂਗੀ, ਅਸੀਂ ਉਹੀ ਕਰਾਂਗੇ ਜੀ।
ਧੰਨਵਾਦ ਜੀ। ਤੇ ਗੱਲ ਕਰਾਂਗੇ ਦੂਸਰੇ ਨਾਲ। ਕੀ ਨਾਮ ਹੈ ਸਰ?
ਕੁਲਦੀਪ ਮਿੱਤਲ ਜੀ, ਮੈਂ ਜ਼ਿਲ੍ਹਾ ਵਾਈਸ ਪ੍ਰਧਾਨ ਬੀਜੇਪੀ।
ਅੱਛਾ ਜੀ।
ਮੈਂ ਧੰਨਵਾਦ ਕਰਦਾ ਪਹਿਲਾਂ ਤਾਂ dainiksavera ਔਰ ਡਾਕਟਰ ਅੰਸਾਰੀ ਜੀ ਦਾ, ਜਿਹੜੇ ਸਾਡੀ ਆਵਾਜ਼ ਨੂੰ ਲੋਕਾਂ ਤੱਕ, ਹਾਈ ਕਮਾਂਡ ਤੱਕ ਜਾਂ ਪ੍ਰਸ਼ਾਸਨ ਤੱਕ ਪਹੁੰਚਾਉਣ ਲਈ ਆਏ ਆ।
ਸਰ, ਜਿਹੜਾ ਅੱਜ ਇਹ ਰੂੜੇਕੇ ਧਰਨਾ ਲੱਗਿਆ ਬੀਜੇਪੀ ਕੰਨੀਓ, ਕੀ ਇਹ ਮਾਜਰਾ ਪੂਰਾ?
ਇਹ ਸਰ ਜਿਹੜੀ ਪੰਜਾਬ ਸਰਕਾਰ ਹੈ ਸਹੂਲਤਾਂ ਦੇਣ ਦੇ ਵਿੱਚ ਨਾਕਾਮ ਰਹੀ ਹੈ। ਸੈਂਟਰ ਸਰਕਾਰ ਨੇ ਪਹਿਲਾਂ ਵੀ ਬਹੁਤ ਸਾਰੇ ਮੁਆਵਜ਼ੇ ਫੰਡ ਭੇਜੇ ਜਿਹੜੇ ਵਾਪਸ ਗਏ ਆ। ਇਹਨਾਂ ਦੀ ਨਲਾਇਕੀ ਕਰਕੇ ਇਹ ਲੋਕਾਂ ਨੂੰ ਸਹੂਲਤਾਂ ਦੇਣ ਦੇ ਵਿੱਚ ਨਾਕਾਮਯਾਬ ਰਹੇ ਆ। ਤਾਂ ਪਾਰਟੀ ਵੱਲੋਂ ਹੁਕਮ ਹੋਇਆ, ਵੱਖ-ਵੱਖ ਪਿੰਡਾਂ ਦੇ ਵਿੱਚ ਕੈਂਪ ਲੱਗ ਰਹੇ ਸੀਗੇ, ਉਹਦੇ ਵਿੱਚ ਚਾਹੇ ਕੱਚੇ ਮਕਾਨਾਂ ਵਾਲੇ ਆ, ਡਰਾਈਵਿੰਗ ਲਾਇਸੈਂਸ ਹੈ, ਚਾਹੇ ਆਯੁਸ਼ਮਾਨ ਕਾਰਡ ਹੈ, ਉਹ ਸਾਰੇ ਬਣਾਏ ਜਾ ਰਹੇ ਸੀਗੇ। ਲੋਕਾਂ ਦੇ ਘਰ ਤੱਕ ਪਹੁੰਚ ਕੇ ਸਹੂਲਤ ਦਿੱਤੀ ਜਾ ਰਹੀ ਸੀ। ਪਰ ਪੰਜਾਬ ਸਰਕਾਰ ਤੋਂ ਬਰਦਾਸ਼ਤ ਨਹੀਂ ਹੋਇਆ ਵੀ ਇਹ ਗਰੀਬਾਂ ਦੇ ਵਿੱਚ ਕਿਉਂ ਜਾ ਰਹੇ ਆ, ਦਲਿਤਾਂ ਦੇ ਵਿੱਚ ਕਿਉਂ ਜਾ ਰਹੇ ਆ।
ਕੁਲਦੀਪ ਜੀ, ਜਿਹੜੇ ਅੱਜ ਅਰੈਸਟ ਹੋਏ ਨੇ ਇਹਨਾਂ ਦਾ ਕੀ ਕੀ ਨਾਮ ਹੈ ਤੇ ਕੀ ਕੀ ਅਹੁਦੇ ਨੇ ਜੀ ਉਹਨਾਂ ਦੇ?
ਸਾਡੇ ਜ਼ਿਲ੍ਹਾ ਪ੍ਰਧਾਨ ਯਾਦਵਿੰਦਰ ਸ਼ੰਟੀ ਜੀ, ਗੁਰਸ਼ਰਨ ਸਿੰਘ ਜੀ ਜਿਹੜੇ ਜਨਰਲ ਸੈਕਟਰੀ ਨੇ, ਹੈਪੀ ਜੀ ਅ, ਦਲਿਤ ਮੋਰਚਾ ਦੇ ਸਾਡੇ ਆਗੂ ਨੇਗੇ ਤੇ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਵੱਖ-ਵੱਖ ਥਾਣਿਆਂ ਦੇ ਵਿੱਚ ਘੁਮਾਇਆ ਗਿਆ। ਕਹਿੰਦੇ ਵੀ ਉੱਥੇ ਆ, ਕਦੇ ਕਹਿੰਦੇ ਸੀ ਉੱਥੇ ਆ, ਪਰ ਅਸੀਂ ਪਿੱਛਾ ਕਰਦੇ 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 ਸਾਰੇ ਪਾਰਟੀ ਦੇ ਵਰਕਰ ਰੂੜੇ ਕੇ ਸਾਨੂੰ ਪਤਾ ਲੱਗਿਆ ਵੀ ਇੱਥੇ ਨੇ ਸਾਰੇ। ਅਸੀਂ ਇੱਥੇ ਇਕੱਠੇ ਹੋਏ ਆ ਤੇ ਸਾਰੇ ਅਸੀਂ ਪੰਜਾਬ ਸਰਕਾਰ ਤੋਂ ਲਾਹਨਤ ਵੀ ਪਾਉਂਦੇ ਆ ਤੇ ਮੰਗ ਵੀ ਕਰਦੇ ਆ ਵੀ ਸਾਡੇ ਜਿਹੜੇ ਆਗੂ ਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ, ਨਹੀਂ ਅਸੀਂ ਹਰ ਤਰ੍ਹਾਂ ਦਾ ਪ੍ਰੋਟੈਸਟ ਕਰਨ ਨੂੰ ਤਿਆਰ ਆ, ਚਾਹੇ ਧਰਨੇ ਦੇਣੇ ਪੈਣ, ਚਾਹੇ ਸਾਨੂੰ ਗ੍ਰਿਫਤਾਰੀਆਂ ਦੇਣੀਆਂ ਪੈਣ।
ਧੰਨਵਾਦ। ਇਹ ਸੀ ਆਪਣੇ ਬੀਜੇਪੀ ਨੇਤਾ ਜੋ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਕੀ ਪੂਰਾ ਮਾਜਰਾ। ਮੈਂ dainiksavera ਤੁਹਾਡੇ ਨਾਲ ਮਹਿਮੂਦ ਬਰਨਾਲਾ।